ਇਹ ਦੋਸ਼ੀ ਨਸ਼ੇ ਦੇ ਸਮੇਤ ਫੜੇ ਗਏ ਆ ਜੋ ਵੀ ਮੁਹਿੰਮ ਚਲਾਈ ਜਾ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਅਨਜੀਤ ਸਿੰਘ ਢੰਗਵਾਲੀ ਪੀਐਸ ਤੇ ਆਪਣੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਠੱਲ ਪਾਉਣ ਲਈ ਸੀ ਆਪਣੇ ਵੱਲੋਂ ਉਪਰਾਲੇ ਕੀਤੇ ਸੀ ਤੇ ਇਸੇ ਦੌਰਾਨ ਜਦੋਂ ਇਨਵੈਸਟ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਇਧਰੋਂ ਖਾਲਸਾ ਗਾਇਦੇ ਸਾਹਮਣੇ ਹਾਲ ਉਸਲੇੰਡ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਜਿਹੜੇ ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ ਉਹਨਾਂ ਨੇ ਜੱਕਦਾ ਮੀ ਮੋਟਰਸਾਈਕਲ ਖਾਲੀ ਪਲਾਟ ਵਾਈਸ ਸਾਈਡੋਂ ਅੰਦਰ ਟੱਪ ਰਿਹਾ ਜਿਹਦੇ ਜਿਹਦੇ ਮਗਰ ਹੀ ਅਸੀਂ ਆਪਣੇ ਜਿਹੜਾ ਵਾ ਗੱਡੀ ਅੰਦਰ ਵਾਰ ਦਿੱਤੀ ਤਾਂ ਕੋ ਰਸਤਾ ਬੰਦ ਸੀਗਾ ਜਿਸ ਕਰਕੇ ਅਸੀਂ ਇਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਵੱਲੋਂ ਟੀਮ ਸਾਰੀ ਟੀਮ ਦੇ ਨਾਲ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਇਹ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਉਹ ਹਰ ਹੈ ਉਹ ਗ੍ਰਾਮ ਮਿਲਤੀ ਹੈ ਜਿਹੜਾ ਚਲਾ ਰਿਹਾ ਸੀ ਮੁੰਡਾ ਮੋਟਰਸਾਈਕਲ ਉਹ ਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵਿਰੋਧਾ ਗੁਰਦੁਆਰਾ ਚੁਭਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਜਿਹੜਾ ਪਿੱਛੇ ਮਿਲਤਾ ਸੀ ਉਹ ਨੀਰੇ ਸਿੰਘ ਪੁੱਤਰ ਕਲਵੰਤ ਸਿੰਘ ਵਰਕਾਲਾ ਮਲਾ ਪਿੰਡ ਨੂੰ ਤੁਹਾਨੂੰ ਵਰਕਾਲੇ ਥਾਣਾ ਛਾਟਾ ਹੁਸਰ ਦਾ ਰਹਿਣ ਵਾਲਾ ਇਹਨਾਂ ਨੇ ਕਿਸੇ ਤਰਨਤਾਰਨ ਦੇ ਵਿਅਕਤੀ ਕੋ ਸੋਰ ਸਿੰਘ ਪਾਸੋਂ ਲੈ ਕੇ ਆਏ ਸੀਗੇ ਇਹਨਾਂ ਕੋਲ ਕੁਝ ਕੁਛ ਦੌਰਾਨ ਦੱਸਿਆ ਅਗਲੀ ਜਿਹੜੀ ਤਰਕੀਸ਼ ਆ ਉਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਜਸਟਿਸ ਤੋਂ ਅਰਮਾਨ ਇਹਨਾਂ ਦਾ ਹਾਸਲ ਕਰ ਲਿਆ। ਕੋਸ਼ਿਸ਼ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ ਸਾਰਾ ਉਹਦਾ ਜਿਹੜਾ ਨੈਕਸਸ ਆ ਉਹਨੂੰ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰਾਂ। ਪਹਿਲਾਂ ਵੀ ਪਰਚੇ ਦਰਜੇ ਕੋਈ ਨਹੀਂ ਹੋਏ। ਨਹੀਂ ਪਹਿਲਾਂ ਫਿਲਹਾਲ ਨੂੰ ਤੇ ਪਰਚਾ ਕੋਈ ਦਰਜ ਨਹੀਂ ਹੋਇਆ। ਇਹਨਾਂ ਨੇ ਜਿਵੇਂ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਲੋਕ ਤਿਆਰੀ ਇਹ ਵਿੱਚ ਕਰਕੇ ਤੇ ਉਹਨਾਂ ਨੂੰ ਸ਼ੁਰੂ ਕਰ ਦਿੰਦੇ ਉਹਨਾਂ ਦਾ ਕੰਮ ਵੀ ਇਹ ਉਹਨਾਂ ਤੇ ਪੁਲਿਸ ਸ਼ੱਕ ਨਹੀਂ ਕਰਦੀ ਕੋਈ ਸੋ ਇਸ ਤਰ੍ਹਾਂ ਐ ਵੈਸੇ ਇਹਨਾਂ ਦੀ ਉਮਰ ਜਿਹੜੀ ਉਹ ਨੀਰ ਬੋਟ 20 22 24 21 23 ਸਾਲ 23 ਸਾਲ ਐ ਇੱਕ ਦੀ 20 ਸਾਲ ਕਿੰਨੇ ਦਿਨ ਅੰਦਰ ਰਿਮਾਂਡ ਮਿਲਿਆ ਜਿੰਦਾ ਦੋ ਦਿਨ ਦਾ ਰਿਮਾਂਡ ਅਸੀਂ ਜਿਹੜਾ ਉਹ ਜੈਸਾ ਪਾਸ ਹੋ ਜਾਂਦਾ ਠੀਕ